ਤੁਸੀਂ ਸਾਰੇ ਅੱਜ ਸ਼ਹੀਦੀ ਦਿਵਸ ਮਨਾਉਣ ਆਏ ਹੋ ਸਰਦਾਰ ਹਰਮਿੰਦਰ ਸਿੰਘ ਦਾ, ਜਿਹੜਾ ਕਿ ਮੈਂ ਤੁਹਾਡੀ ਬਹੁਤ ਤਾਰੀਫ ਕਰਦਾ। ਇਹੋ ਜਿਹੇ ਸ਼ਹੀਦਾਂ ਦਾ ਦਿਵਸ ਮਨਾਉਣਾ ਸਾਡੀ ਡਿਊਟੀ ਬਣਦੀ ਹੈ, ਜਿਹੜੇ ਕੌਮ ਦੇ ਲਈ ਆਪਣਾ ਖੂਨ ਤੇ ਜਾਨ ਦੇ ਜਾਂਦੇ ਆ। ਤੇ ਤੁਸੀਂ ਵੀ ਬਹੁਤ ਵੱਡਾ ਕੰਮ ਕੀਤਾ ਕਿ ਆਪਣੀ ਵਾਢੀ ਨੂੰ ਛੱਡ ਕੇ ਅੱਜ ਇੱਥੇ ਇਕੱਤਰ ਹੋਏ ਹੋ। ਭਾਈ ਹਰਮਿੰਦਰ ਸਿੰਘ ਨੇ ਸਾਡੀ ਕੌਮ ਦੇ ਲਈ ਬਹੁਤ ਅੱਛੇ ਕੰਮ ਕੀਤੇ ਹੈ। ਜਿਹੜਾ ਕਿ ਸਾਧ ਸਰਸੇ ਵਾਲਾ ਸੀ, ਜਿਸ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਲਿਬਾਸ ਪਹਿਨ ਲਿਆ ਸੀਗਾ, ਉਸ ਦੇ ਮਗਰ ਮਿੰਟੂ ਜੀ ਲੱਗੇ, ਕੋਸ਼ਿਸ਼ ਕੀਤੀ, ਪਰ ਉਸ ਨੂੰ ਖਤਮ ਨਹੀਂ ਕਰ ਸਕੇ। ਅੱਜ ਵੀ ਸਾਡੀਆਂ ਅੱਖਾਂ ਦੇ ਵਿੱਚ ਰੜਕਦਾ ਹੈ, ਜਿਸ ਆਦਮੀ ਨੂੰ ਬਲਾਤਕਾਰ ਦੇ ਵਿੱਚ ਉਮਰ ਸਜ਼ਾ ਹੋਈ ਹੋਏ, ਕਤਲ ਦੇ ਵਿੱਚ ਸਜ਼ਾ ਹੋਈ ਹੋਵੇ, ਉਸ ਨੂੰ ਸਰਕਾਰਾਂ ਬੇਲਾਂ ਦੇਈ ਜਾਂਦੀ ਹੈ ਤੇ ਰੋਲ ਦੇਈ ਜਾਂਦੀ ਹੈ, ਔਰ ਉਹਦਾ ਅਸਰ ਤਾਂ ਪੈਂਦਾ ਲੋਕਾਂ ਦੇ ਉੱਤੇ, ਪਰ ਸਿੱਖ ਕਦੇ ਭੁੱਲਦਾ ਨਹੀਂ ਹੈ। ਇਸ ਕਰਕੇ ਜ਼ਾਲਮਾਂ ਦੇ ਉੱਤੇ ਅੱਜ ਵੀ ਬਹੁਤ ਪਹਿਰੇ ਲੱਗੇ ਹੋਏ ਹੈ, ਔਰ ਪਹਿਰੇ ਦੇ ਨਾਲ ਜਿਉਣਾ, ਆਪਣੀ ਜੀਵਨੀ ਬਤੀਤ ਕਰਨੀ ਬਹੁਤ ਮੁਸ਼ਕਲ ਹੁੰਦੀ ਹੈ। ਪਰ ਇਹ ਜ਼ਾਲਮਾਂ ਨੇ ਜੋ ਕੁਛ ਕੀਤਾ, ਇਹਨਾਂ ਨੂੰ ਭੋਗਣਾ ਪਊਗਾ। ਬੇਸ਼ੱਕ ਸਰਕਾਰਾਂ ਇਹਨਾਂ ਦੇ ਵੱਲ ਹੋ ਕੇ ਸਜ਼ਾ ਜਿੰਨੀ ਉਮਰ ਕੈਦਾਂ ਹੋਈਆਂ ਉਹਨਾਂ ਦੇ ਵਿੱਚੋਂ ਛੱਡ ਦਿੰਦੇ ਆ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਸਮਾਂ ਹੈਗਾ ਕਿ ਆਪਾਂ ਆਪਣੀ ਆਜ਼ਾਦੀ ਦੇ ਲਈ ਲੜੀਏ ਅਮਨ ਪਸੰਦ ਤਰੀਕੇ ਦੇ ਨਾਲ। ਜੇ ਆਪਾਂ ਖਾਲਿਸਤਾਨ ਦੀ ਗੱਲ ਕਰਦੇ ਹਾਂ, ਇਹ ਸਾਡੇ ਦਿਲ ਦੇ ਵਿੱਚ ਇੱਕ ਸੋਚ ਹੈ। ਸੋਚ ਦੇ ਉੱਤੇ ਕੋਈ ਕਾਨੂੰਨ ਨਹੀਂ ਲਾਗੂ ਹੋ ਸਕਦਾ। ਜਿਹੜੀ ਸੋਚ ਹੈ ਉਹ ਪ੍ਰਫੁੱਲਤ ਹੁੰਦੀ ਹੈ, ਉਹਦੇ ਤੇ ਕਾਨੂੰਨ ਨਹੀਂ ਲਾਗੂ ਹੁੰਦਾ। ਔਰ ਖਾਲਿਸਤਾਨ ਮੰਗਣਾ ਇੱਕ ਜਾਇਜ਼ ਹੱਕ ਹੈ।
ਪਰ ਜਦੋਂ ਆਪਾਂ ਖਾਲਿਸਤਾਨ ਦਾ ਹੋਰ ਕਿਸੇ ਗੱਲ ਕਰਦੇ ਹਾਂ ਤੇ ਆਪਾਂ ਕਹਿੰਦੇ ਹਾਂ ਕਿ ਵੱਢੇ ਟੁੱਕੇ ਜਾਵਾਂਗੇ, ਇਹ ਕਰਾਂਗੇ, ਉਹ ਕਰਾਂਗੇ, ਉਹਦੇ ਨਾਲ ਫੇਰ ਜੁਰਮ ਬਣ ਜਾਂਦਾ। ਫੇਰ ਸਰਕਾਰਾਂ ਸਾਨੂੰ ਫੜਦੀਆਂ ਫਿਰਦੀਆਂ। ਪਰ ਜੇ ਲੋਕਾਂ ਦੇ ਦਿਲ ਦੇ ਵਿੱਚ ਜਿਵੇਂ ਆਪਾਂ ਪਾਠ ਵਸਾ ਦਿੰਦੇ ਹਾਂ, ਮੂਲ ਮੰਤਰ ਵਸਾ ਦਿੰਦੇ ਹਾਂ, ਇਸ ਤਰ੍ਹਾਂ ਉਹਨਾਂ ਨਾਲ ਦਲੀਲ ਦੇ ਨਾਲ ਗੱਲ ਕਰਕੇ ਕਿ ਖਾਲਿਸਤਾਨ ਸਿੱਖ ਦੇ ਲਈ ਕਿਉਂ ਜ਼ਰੂਰੀ ਹੈ, ਕਿਉਂ ਕਰਕੇ ਨਾਨਕ ਸਾਹਿਬ ਗੁਰੂ ਸਾਹਿਬ ਨੇ ਇੱਕ ਨਵਾਂ ਧਰਮ ਸਾਜਿਆ ਤੇ ਸਾਰੇ ਗੁਰੂ ਸਾਹਿਬਾਨਾਂ ਨੇ ਕੁਛ ਨਾ ਕੁਛ ਸਾਡੀ ਆਜ਼ਾਦੀ ਤੇ ਸਾਡੀ ਬਾਦਸ਼ਾਹੀ ਦੇ ਲਈ ਦੇਣ ਦਿੱਤੀ ਹੈ। ਦਸਵੇਂ ਪਾਤਸ਼ਾਹ ਦਾ ਹੁਕਮ ਹੈ, "ਇਨ ਗਰੀਬ ਸਿੱਖੋਂ ਕੋ ਦੋ ਬਾਦਸ਼ਾਹੀ", ਜਿਹਦਾ ਮਤਲਬ ਹੈ ਕਿ ਸਾਨੂੰ ਬਾਦਸ਼ਾਹੀ ਚਾਹੀਦੀ ਹੈ, ਚੀਫ ਮਿਨਿਸਟਰੀ ਨਹੀਂ। ਚੀਫ ਮਿਨਿਸਟਰ ਨਵਾਬੀ ਹੁੰਦੀ ਹੈ, ਇਹਦੇ ਵਿੱਚ ਸੋਵਰੇਨਿਟੀ ਬਾਦਸ਼ਾਹੀ ਨਹੀਂ ਹੁੰਦੀ। ਇਹ ਕਿਸੇ ਦੇ ਨੀਚੇ ਹੁੰਦਾ ਚੀਫ ਮਿਨਿਸਟਰ, ਤੇ ਜੇ ਚੀਫ ਮਿਨਿਸਟਰ ਬਣਨਾ ਤਾਂ ਇੰਨੀ ਕੋਸ਼ਿਸ਼ ਨਹੀਂ ਕਰਨੀ ਪੈਂਦੀ ਜਿਵੇਂ ਆਮ ਪਾਰਟੀ ਨੂੰ ਕੱਲ ਕੋਈ ਵੀ ਨਹੀਂ ਸੀ ਜਾਣਦਾ, ਤੇ ਆਪਾਂ ਸਾਰਿਆਂ ਨੇ ਛੇਵੇਂ ਪਾਤਸ਼ਾਹ ਦੀ ਕਿਰਪਾਨ ਛੱਡ ਕੇ ਝਾੜੂ ਫੜ ਲਿਆ। ਇਹ ਬੜੀ ਬੇਇੱਜ਼ਤੀ ਦੀ ਗੱਲ ਹੈ ਕਿ ਆਪਾਂ ਆਪਣੀ ਕੌਮੀਅਤ ਨੂੰ ਨਹੀਂ ਪਛਾਣਦੇ ਹੈਗੇ। ਸੋ ਅੱਜ ਜਿਹੜਾ ਸਾਡੇ ਉੱਤੇ ਜ਼ਬਰ ਹੋ ਰਿਹਾ ਹੈ, ਜਿਹੜਾ ਕਿਸਾਨ ਹੈ ਉਹ ਪੀਸਿਆ ਜਾ ਰਿਹਾ ਹੈ। ਆ ਨਾਲ ਸਾਡੇ ਬਾਰਡਰ ਹੈ ਪਾਕਿਸਤਾਨ ਦਾ, ਕਿਹੜੀ ਮੰਡੀ ਲੱਗਦੀ ਹੈ ਤੁਹਾਨੂੰ ਪਤਾ ਹੋਊਗਾ। ਉੱਥੇ ਕਣਕ ਦਾ ਭਾਅ 3400 ਰੁਪਇਆ ਕੁਇੰਟਲ ਹੈ, ਇੱਥੇ 2400 ਰੁਪਇਆ ਕੁਇੰਟਲ ਹੈ। ਕੱਲ ਅਸੀਂ ਬੜਾ ਵੱਡਾ ਯਤਨ ਵਾਘੇ ਬਾਰਡਰ ਦੇ ਉੱਤੇ ਕੀਤਾ ਕਿ ਸਾਡੇ ਸਿੱਖਾਂ ਦੇ ਨਾਲ ਬਹੁਤ ਬੇਈਮਾਨੀ ਹੋ ਰਹੀ ਹੈ ਕਿ ਕਣਕ ਦਾ ਭਾਅ ਸਾਨੂੰ ਠੀਕ ਨਹੀਂ ਦੇ ਰਹੇ ਤੇ ਨਾ ਬਾਰਡਰ ਖੋਲ੍ਹਦੇ ਹੈ ਜਿੱਥੇ ਅਸੀਂ ਕਮਾਈ ਕਰ ਸਕੀਏ, ਤੇ ਜਿਹੜਾ ਕਿਸਾਨ ਹੈ ਇਹਦੀ ਕਮਾਈ ਸਭ ਤੋਂ ਔਖੀ ਹੁੰਦੀ ਹੈ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਜੇ ਆਪਾਂ ਇਕੱਠੇ ਹੋ ਕੇ ਇਹ ਸਾਰੀ ਕੌਮ ਦੀ ਆਵਾਜ਼ ਉਠਾਵਾਂਗੇ ਤੇ ਅਗਲਾ ਮੋਰਚਾ ਆਪਾਂ ਸੈਣੀ ਵਾਲੇ ਫਿਰੋਜ਼ਪੁਰ ਦੇ ਵਿੱਚ ਲਾਵਾਂਗੇ ਕਿ ਬਾਰਡਰ ਨੂੰ ਖੋਲ੍ਹਿਆ ਜਾਵੇ ਤੇ ਸਾਡਾ ਵਪਾਰ ਸ਼ੁਰੂ ਹੋਵੇ, ਜਿੱਥੇ ਅਸੀਂ ਆਪਣੀਆਂ ਜਿੰਸਾਂ ਦਿਲ ਕਰਦਾ ਆਪਾਂ ਵੇਚੀਏ। ਹੁਣ ਜਿਹੜੀ ਕਣਕ ਆਪਾਂ ਵੇਚ ਰਹੇ ਹਾਂ, ਇਹਨਾਂ ਨੇ ਗੋਦਾਮਾਂ ਦੇ ਵਿੱਚ ਚਲੀ ਜਾਣੀ ਹੈ। ਫਿਰ ਰੇਲ ਗੱਡੀਆਂ ਇਹਨਾਂ ਨੂੰ ਕਣਕ ਨੂੰ ਚੱਕ ਕੇ ਕਿਤੇ ਦੀ ਕਿਤੇ ਪਹੁੰਚਾਉਣਗੀਆਂ, ਇਹ ਗੋਦਾਮਾਂ ਦੇ ਵਿੱਚ ਲੱਗਣਗੀਆਂ। ਜਦੋਂ ਗੋਦਾਮਾਂ ਦੇ ਵਿੱਚ ਲੱਗੀਆਂ, ਇਸ ਕਣਕ ਨੂੰ ਚੂਹੇ ਖਾਣਗੇ, ਇਸ ਨੂੰ ਕੀੜੇ ਲੱਗਣਗੇ, ਸੁਸਰੀ ਲੱਗੂਗੀ, ਚੋਰੀ ਹੋਊਗੀ। ਪਰ ਜੇ ਅਸੀਂ ਪਾਕਿਸਤਾਨ, ਅਫਗਾਨਿਸਤਾਨ ਨੂੰ ਵੇਚ ਦਈਏ, ਜਿੱਥੇ ਕਣਕ ਦੀ ਘਾਟ ਹੈ, ਉੱਥੇ ਇਹਦਾ ਆਟਾ ਬਣੂਗਾ, ਉੱਥੇ ਇਹਦੇ ਪੇੜੇ ਬਣਨਗੇ, ਉੱਥੇ ਇਹਦੀਆਂ ਰੋਟੀਆਂ ਬਣਨਗੀਆਂ, ਮਨੁੱਖਤਾ ਦੇ ਕੰਮ ਆਊਗੀ। ਪਰ ਹਿੰਦ ਹਕੂਮਤ ਇਹ ਸਾਡੀ ਨਹੀਂ ਕਰਨ ਦਿੰਦੀ ਕਿ ਇਹ ਲੋਕ ਸੁਖੀ ਵਸਣ ਤੇ 1000 ਰੁਪਈਆ ਦਾ ਫਰਕ ਪਾ ਦਿੱਤਾ। ਜੇ 100 ਕੁਇੰਟਲ ਆਪਾਂ ਕਣਕ ਵੇਚਦੇ ਹਾਂ ਪਾਕਿਸਤਾਨ ਦੇ ਵਿੱਚ ਤੇ 1 ਲੱਖ ਰੁਪਈਆ ਕਮਾਉਂਦੇ ਆ। ਇਹ ਤੁਸੀਂ ਦੇਖ ਲਓ ਕਿ ਕਿੰਨਾ ਘਾਟਾ ਪੈਂਦਾ। ਬਾਰਡਰ ਖੁੱਲਣ ਤੇ ਸਾਡੀਆਂ ਨੌਕਰੀਆਂ ਵੱਧ ਜਾਣਗੀਆਂ, ਸਾਡੀ ਆਮਦਨ ਵੱਧ ਜਾਊਗੀ, ਅਸੀਂ ਚੰਗੇ ਤਕੜੇ ਬਣ ਜਾਵਾਂਗੇ। ਪਰ ਬੜਾ ਅਫਸੋਸ ਹੈ ਕਿ ਸਾਡੇ ਉੱਤੇ ਅੱਜ ਹਿੰਦੂਤਵਾ ਦਾ ਰਾਜ ਹੈ, ਜਿਹਦੇ ਕਰਕੇ ਸਾਨੂੰ ਨੱਪਿਆ ਹੋਇਆ। ਪਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਜੋ ਕੁਰਬਾਨੀ ਕੀਤੀ ਹੈ, ਉਸ ਦੀ ਲੀਹ ਦੇ ਉੱਤੇ ਜੇ ਆਪਾਂ ਚੱਲਦੇ ਰਹੇ ਤਾਂ ਅਵੱਸ਼ ਹੈ ਕਿ ਜਿਵੇਂ ਭਾਈ ਮਿੰਟੂ ਨੇ ਆਪਣੀ ਸ਼ਹਾਦਤ ਦਿੱਤੀ ਹੈ, ਇਸ ਨੇ ਕੁਰਬਾਨੀ ਕੀਤੀ ਹੈ, ਇਹਦਾ ਫਲ ਆਪਾਂ ਨੂੰ ਜ਼ਰੂਰ ਮਿਲੂਗਾ। ਪੀਲੀਭੀਤ ਦੇ ਵਿੱਚ ਗੁਰਦਾਸਪੁਰ ਦੇ ਨੌਜਵਾਨ ਸ਼ਹੀਦ ਕਰ ਦਿੱਤੇ ਹੈ। ਅਜੇ ਤੱਕ ਸਾਨੂੰ ਨਹੀਂ ਪਤਾ ਲੱਗਿਆ ਕਿ ਸਰਕਾਰ ਨੇ ਕੀ ਕੀਤਾ ਹੈਗਾ। ਸੋ ਦਿਨ ਬ ਦਿਨ ਜੋ ਜ਼ੁਲਮ ਸਿੱਖ ਕੌਮ ਦੇ ਉੱਤੇ ਹੋ ਰਹੇ ਹੈ, ਉਹ ਲਿਖੇ ਜਾ ਰਹੇ ਹੈ ਤੇ ਜਿਨ੍ਹਾਂ ਨੇ ਇਹ ਕੰਮ ਮਾੜੇ ਕੀਤੇ ਹੈ ਤੇ ਉਹਨਾਂ ਨੂੰ ਅਦਾਲਤਾਂ ਦੇ ਵਿੱਚ ਪੇਸ਼ ਹੋਣਾ ਪਊਗਾ। ਜ਼ਿਆਦਾ ਚਿਰ ਨਹੀਂ ਲੱਗਦਾ, ਛੇਤੀ ਹੋਊਗੀ। ਜੇ ਤੁਸੀਂ ਸਾਰੇ ਸਮਝਦਾਰ ਹੋ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਚੱਲੋਗੇ।